ਇਹ ਮੋਵ ਕਲਰ ਦੇ ਰੋਜ਼ ਵਾਲਾ ਡਿਜ਼ਾਈਨ ਬਣਾਇਆ ਆਪਾਂ। ਇਸ ਡਿਜ਼ਾਈਨ 'ਚ ਮਲਟੀ ਕਲਰ ਫਲਾਵਰ ਆ ਤੇ ਲਾਈਟ ਡਾਰਕ ਗ੍ਰੀਨ ਲੀਵਸ। ਇਹ ਆਪਾਂ ਫਿਸ਼ ਬਣਾਈ ਆ, ਜਿਹਦੇ ਵਿੱਚ ਨਾਰਮਲ ਪੈਨਸਿਲ ਦੇ ਨਾਲ ਸ਼ੇਡਿੰਗ ਕੀਤੀ ਹੈ।
ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ, ਸਲਾਮ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Iqwinder Kaur Bhunga ਤੇ। ਅੱਜ ਆਪਾਂ ਇੱਕ ਛੋਟਾ ਜਿਹਾ ਵਲੌਗ ਬਣਾਉਣ ਜਾ ਰਹੇ ਹਾਂ, ਜਿਹੜਾ ਕਿ ਮੇਰੇ ਆਰਟ ਦੇ ਨਾਲ ਸੰਬੰਧਿਤ ਹੈ। ਮੈਂ Textile designing ਦਾ ਡਿਪਲੋਮਾ ਕੀਤਾ ਹੋਇਆ ਹੈ, ਜਿਹਦੇ ਵਿੱਚ ਸ਼ੀਟ, ਚਾਦਰਾਂ, ਸੂਟ, ਹੈਂਕੀ, ਟਾਵਲ ਤੇ ਵਾਲ ਹੈਂਗਿੰਗ ਆਪਾਂ ਪੇਂਟ ਕਰ ਸਕਦੇ ਹਾਂ, ਹਨਾ। ਤੇ ਉਸ ਡਿਪਲੋਮਾ ਜਿਹੜਾ ਉਹ ਇੱਕ ਸਾਲ ਦਾ ਹੁੰਦਾ ਆ, ਜਿਹਦੇ ਵਿੱਚ ਸਾਰਾ ਉਹ ਆਪਾਂ ਕੰਮ ਕਰ, ਜਿਹੜਾ ਟਾਈ ਡਾਈ ਵਗੈਰਾ, ਹਨਾ, ਆਪਾਂ ਸੂਟ ਨੂੰ ਵਧੀਆ ਢੰਗ ਦੇ ਨਾਲ ਡਿਜ਼ਾਈਨ ਕਰ ਸਕਦੇ ਹਾਂ, ਚਾਦਰਾਂ ਨੂੰ ਡਿਜ਼ਾਈਨ ਕਰ ਸਕਦੇ ਹਾਂ, ਹਨਾ। ਅੱਜ ਉਹਦੇ ਵਿੱਚੋਂ ਹੀ ਇੱਕ ਝਲਕ ਮੈਂ ਤੁਹਾਨੂੰ ਦਿਖਾਉਂਗੀ। ਤੁਸੀਂ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਅੱਜ ਉਹ ਮੈਂ ਤੁਹਾਨੂੰ ਹੁਣ ਦਿਖਾਉਣੀ ਹੈ ਪੇਂਟ ਕੀਤੀ ਬੈੱਡ ਸ਼ੀਟ। ਲਓ ਜੀ, ਆਪਾਂ ਆ ਗਏ ਹਾਂ ਹੁਣ ਬੈੱਡਰੂਮ 'ਚ। ਇਹ ਆਪਣਾ ਬੈੱਡ, ਇਹਦੇ ਤੇ ਜਿਹੜੀ ਮੈਂ ਬੈੱਡ ਸ਼ੀਟ ਵਿਛਾਈ ਉਹ ਆ ਨਾ, ਇਹ ਵੀ ਪਹਿਲਾਂ ਬਿਲਕੁਲ ਪਲੇਨ ਸੀਗੀ। ਇਹ ਤਾਂ ਜਸਟ ਦਸ ਮਿੰਟ ਦੇ ਵਿੱਚ ਹੀ ਮੈਂ ਪੇਂਟ ਕਰਤਾ ਸੀ ਹਲਕਾ ਫੁਲਕਾ ਜਿਹਾ। ਇਹਨੂੰ ਟੈਕਸਚਰ ਪੇਂਟਿੰਗ ਕਹਿੰਦੇ ਆ ਇਹਨੂੰ। ਹਾਂਜੀ, ਇਹ ਆਪਣੀ ਬੈੱਡ ਸ਼ੀਟ ਜਿਹੜੀ ਮੈਂ ਪੇਂਟ ਕੀਤੀ ਉਹ ਆ, ਬਹੁਤ ਸੋਹਣਾ ਇਹਦਾ ਡਿਜ਼ਾਈਨ ਹੈ। ਇਹ ਪੂਰੀ ਮੈਂ ਤੁਹਾਨੂੰ ਵਿਛਾ ਕੇ ਵੀ ਦਿਖਾਉਣੀ ਆ। ਬਹੁਤ ਸਾਰੇ ਫਲਾਵਰ ਹੈ ਇਹਦੇ ਵਿੱਚ। ਪੂਰੀ ਬੈੱਡ ਸ਼ੀਟ ਹੈ ਜਿਹੜੀ ਉਹ ਭਰੀ ਹੋਈ ਫਲਾਵਰਸ ਦੇ ਨਾਲ। ਜਿਹੜੀਆਂ ਪੇਂਟਿੰਗ ਆ ਉਹ ਅਲੱਗ-ਅਲੱਗ ਹੁੰਦੀਆਂ ਆ। ਇੱਕ ਤਾਂ ਆਪਾਂ ਬਰੱਸ਼ ਦੇ ਨਾਲ ਕਰਦੇ ਆ, ਹਨਾ, ਇੱਕ ਹੁੰਦਾ screen Printing. ਇਹ screen Printing 'ਚ ਬਣਾਈ ਉਹ ਆ। ਜੇਕਰ ਤੁਸੀਂ ਵੀ ਇਹੋ ਜਿਹੀਆਂ ਪੇਂਟਿੰਗ ਸਿੱਖਣੀਆਂ ਚਾਹੁੰਦੇ ਆ ਤਾਂ ਮੈਨੂੰ ਦੱਸ ਦਿਓ, ਤੇ ਮੈਂ ਹੌਲੀ ਹੌਲੀ ਕਰਕੇ ਜਿੱਦਾਂ ਜਿੱਦਾਂ ਮੈਨੂੰ ਟਾਈਮ ਮਿਲੂਗਾ ਤਾਂ ਮੈਂ ਵੀਡੀਓ ਪਾਉਂਦੀ ਜਾਊਂਗੀ। ਇਹ ਤੁਸੀਂ ਵੀ ਬਣਾ ਸਕਦੇ ਹੋ ਇਦਾਂ ਦੇ ਡਿਜ਼ਾਈਨ, ਬਹੁਤ ਹੀ ਸੋਹਣੇ ਲੱਗਦੇ ਆ। ਸਸਤੇ ਜਿਹੇ ਕੱਪੜੇ ਨੂੰ ਤੁਸੀਂ ਆਸਾਨੀ ਦੇ ਨਾਲ ਮਹਿੰਗੇ ਭਾਅ ਦਾ ਬਣਾ ਸਕਦੇ ਆ। ਹੁਣ ਆਪਾਂ ਇਹ ਤੁਹਾਨੂੰ ਵਿਛਾ ਕੇ ਦਿਖਾਣੇ ਬੈੱਡ ਤੇ, ਫਿਰ ਤੁਸੀਂ ਦੱਸਣਾ ਇਹ ਕਿਵੇਂ ਦੀ ਲੱਗੀ ਆ। ਆਪਾਂ ਪੇਂਟਿੰਗ ਵਾਲੀ ਬੈੱਡ ਸ਼ੀਟ ਬੈੱਡ ਤੇ ਵਿਛਾ ਦਿੱਤੀ ਆ। ਤੁਸੀਂ ਦੇਖ ਕੇ ਦੱਸਣਾ ਤੁਹਾਨੂੰ ਕਿਹੋ ਜਿਹੀ ਲੱਗੀ ਹੈ, ਇਹਦਾ ਡਿਜ਼ਾਈਨ ਕਿਹੋ ਜਿਹਾ ਲੱਗਿਆ ਆ। ਦੂਰੋਂ ਸ਼ਾਇਦ ਤੁਹਾਨੂੰ ਇਦਾਂ ਲੱਗੇ, ਕੈਮਰੇ ਦੇ ਵਿੱਚ ਢੰਗ ਨਾਲ ਨਹੀਂ ਆ ਰਿਹਾ। ਇਹ ਦੇਖੋ, ਇਹ ਬੈੱਡ ਸ਼ੀਟ ਬਹੁਤ ਅੱਛੀ ਬਣੀ ਆ, ਬਹੁਤ ਸੋਹਣੀ ਹੈ ਇਹ। ਤੇ ਇਹ ਆਪਾਂ ਬਰੱਸ਼ ਦੇ ਨਾਲ ਨਹੀਂ ਬਣਾਉਂਦੇ ਹੈਗੇ, ਇਹਨੂੰ ਆਪਾਂ ਕਹਿੰਦੇ ਆ screen Printing. Screen painting ਕਿੱਦਾਂ ਬਣਾਉਂਦੇ ਆ? ਇਹਦੇ ਲਈ ਆਪਾਂ ਨੂੰ ਪਹਿਲਾਂ ਫਰੇਮ ਬਣਾਉਣਾ ਪੈਂਦਾ ਆ। ਫਰੇਮ ਜੇਕਰ ਆਪਾਂ ਇੱਕ ਵਾਰੀ ਬਣਾ ਲਈਏ ਨਾ, ਫਿਰ ਇਹਦੇ ਨਾਲ ਭਾਵੇਂ ਆਪਾਂ ਦਸ ਬੈੱਡ ਸ਼ੀਟ ਕਰ ਲਈਏ, ਦਸ, ਵੀਹ, ਤੀਹ, ਜਿੰਨੀਆਂ ਮਰਜ਼ੀ, ਹੈ ਨਾ। ਤੇ ਇਹਨੂੰ ਸਾਨੂੰ ਫਰੇਮ ਨੂੰ ਦੁਬਾਰਾ ਦੁਬਾਰਾ ਨਹੀਂ ਬਣਾਉਣਾ ਪੈਂਦਾ। ਇਹ ਜਿਹੜੀ ਬੈੱਡ ਸ਼ੀਟ ਹੈ, ਇਹਦਾ ਸਟੱਫ ਹੈ ਗਲੇਸ ਕਾਟਨ, ਤੇ ਇਹਦੇ ਜਿਹੜੇ ਕਲਰ ਆ, ਉਹ ਜਿਹੜੇ ਫੈਬਰਿਕ ਕਲਰ ਆਪਾਂ ਯੂਜ਼ ਕਰਦੇ ਹਾਂ ਉਹ ਨਹੀਂ ਹੁੰਦੇ। screen Printing ਦੇ ਕਲਰ ਆ ਜਿਹੜੇ ਉਹ ਅਲੱਗ ਹੁੰਦੇ ਆ, ਠੀਕ ਹੈ। ਉਹ ਕਲਰ ਬਣਾ ਕੇ ਆਪਾਂ ਕਰਦੇ ਹਾਂ। ਜੇਕਰ ਤੁਸੀਂ ਵੀ ਸਿੱਖਣਾ ਚਾਹੁੰਦੇ ਤਾਂ ਜ਼ਰੂਰ ਦੱਸਣਾ, ਤੇ ਆਪਾਂ ਜਿਹੜੀਆਂ ਵੀਡੀਓ ਇਹਨਾਂ ਦੀਆਂ ਅਪਲੋਡ ਕਰਦੇ ਰਵਾਂਗੇ। ਬੰਦ ਕਰੋ।
ਹਾਂਜੀ, ਦੇਖੋ ਬਹੁਤ ਹੀ ਸੋਹਣੀ ਆ ਬੈੱਡਸ਼ੀਟ ਇਹ। ਤੁਸੀਂ ਵੀ ਅਜਿਹੀ ਬਣਾ ਸਕਦੇ ਆ, ਕਿਉਂਕਿ ਪਹਿਲੇ ਪਹਿਲਾਂ ਹੀ ਆਪਾਂ ਨੂੰ ਕੰਮ ਕੋਈ ਵੀ ਔਖਾ ਲੱਗਦਾ ਹੈ। ਜਦੋਂ ਫਿਰ ਉਸ ਕੰਮ ਨੂੰ ਕਰਨ ਦੇ ਲਈ ਅਸੀਂ ਅਭਿਆਸ ਕਰ ਲੈਂਦੇ ਹਾਂ, ਸਿੱਖ ਲੈਂਦੇ ਹਾਂ, ਅਭਿਆਸ ਕਰਦੇ ਜਾਂਦੇ ਹਾਂ, ਤੇ ਉਹ ਸਾਨੂੰ ਆਸਾਨ ਲੱਗਦਾ ਆ। ਇਸੇ ਤਰ੍ਹਾਂ ਮੇਰੇ ਨਾਲ ਵੀ ਹੈ ਤੇ ਮੈਨੂੰ ਪੇਂਟਿੰਗ ਕਰਨਾ ਬਹੁਤ ਆਸਾਨ ਲੱਗਦਾ ਹੈ। ਮੇਰਾ ਬਹੁਤ ਸ਼ੌਕ ਹੈ ਇਹ ਪੇਂਟਿੰਗ ਦਾ। ਤੁਸੀਂ ਵੀ ਇੱਦਾਂ ਕਰ ਸਕਦੇ ਹੋ। Thank you so much. Video ਨਾਲ ਐਂਡ ਤੱਕ ਬਣੇ ਰਹਿਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।